ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਤੇ ਹੁਣ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਵਿਜੀਲੈਂਸ ਨੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਘਰੋਂ ਚੱਕ ਲਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਇਹ ਗੱਲ ਆਖ ਰਹੇ ਸੀ ਕਿ ਮੈਨੂੰ ਕਿੱਥੇ ਕਮਿਟਮੈਂਟ ਕੀਤੀ ਉੱਥੇ ਲੈ ਕੇ ਜਾਇਆ ਜਾਵੇਗਾ। ਪਰ ਘਰੋਂ ਨਿਕਲਣ ਤੋਂ ਬਾਅਦ ਵਿਜੀਲੈਂਸ ਨੇ ਉਹਨਾਂ ਦੇ ਉੱਤੇ ਕਾਫੀ ਕਰੜਾ ਰੁਖ ਅਪਣਾਈ ਰੱਖਿਆ। ਪਹਿਲਾਂ ਉਹਨਾਂ ਦੀ 7 ਦਿਨ ਦੀ ਰਿਮਾਂਡ ਲੈ ਲਈ। ਰਿਮਾਂਡ ਤੋਂ ਬਾਅਦ ਕਈ ਨਵੇਂ ਖੁਲਾਸੇ ਹੋ ਗਏ। ਕਈ ਪੁਰਾਣੇ ਪੁਲਿਸ ਦੇ ਅਧਿਕਾਰੀ ਸਬੂਤਾਂ ਸਮੇਤ ਵਿਜੀਲੈਂਸ ਕੋਲੇ ਪਹੁੰਚ ਗਏ, ਕਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੀਆ ਦੇ ਡਰੱਗ ਤਸਕਰ ਪਿੰਦੀ ਹਰਿਆਂ ਦੇ ਨਾਲ ਸੰਬੰਧ ਸੀ। ਉਸ ਤੋਂ ਬਾਅਦ ਵਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਗਈਆਂ ਤੇ ਅਕਾਲੀ ਦਲ ਦੇ ਵੱਡੇ ਲੀਡਰ ਵੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਿੱਛੇ ਆਉਣਾ ਚਾਹੀਦਾ ਸੀ, ਉਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੀਆ ਦੇ ਪਿੱਛੇ ਨਹੀਂ ਆਏ। ਇਹ ਸਭ ਕੁਝ ਵੇਖਦਿਆਂ ਹੋਇਆਂ ਕਿ ਵਿਕਰਮਜੀਤ ਸਿੰਘ ਮਜੀਠੀਆ ਜਿਹੜੇ ਕਿ ਪਹਿਲਾਂ ਵੀ ਜੇਲ੍ਹ ਦੇ ਵਿੱਚ ਰਹੇ ਸੀ, ਜਦੋਂ ਚਰਨਜੀਤ ਸਿੰਘ ਚੰਨੀ ਨੇ NDPS ਦਾ ਪਰਚਾ ਦਰਜ ਕੀਤਾ ਸੀ, ਉਦੋਂ ਇਹ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹੇ ਸੀ ਤੇ ਹੁਣ ਵੀ ਇਹਨਾਂ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਇਹ ਕਿਉਂ ਆਖ ਰਹੇ ਆ ਲੋਕ? ਕਿਉਂਕਿ ਵਿਕਰਮਜੀਤ ਸਿੰਘ ਮਜੀਠਾ ਦੇ ਉੱਤੇ ਹੁਣ NDPS ਦਾ ਪਰਚਾ ਨਹੀਂ ਦਾਖਲ ਕੀਤਾ, ਹੁਣ ਪਰਚਾ ਦਾਖਲ ਕੀਤਾ ਆਮਦਨ ਤੋਂ ਵੱਧ ਜਾਇਦਾਦ ਦਾ, ਜਿਹੜਾ ਸਰਕਾਰ ਨੇ ਪੱਕੇ ਹੱਥੀਂ ਜਿਹੜਾ ਹੱਥ ਪਾਇਆ। ਤੇ ਭਗਵੰਤ ਮਾਨ ਵੀ ਆਖ ਰਿਹਾ ਕਿ ਹੁਣ ਮਜੀਠੀਏ ਨੂੰ ਅਸੀਂ ਪੱਕੇ ਹੱਥੀਂ ਹੱਥ ਪਾਇਆ, ਤਾਂ ਹੀ ਲੇਟ ਹੋਏ ਆ ਤੇ ਹੁਣ ਲੰਮਾ ਸਮਾਂ ਜੇਲ੍ਹ ਦੇ ਵਿੱਚ ਡੱਕ ਕੇ ਰੱਖਾਂਗੇ। ਜਿਹੜੇ ਵਕੀਲ ਆ, ਬੁੱਧੀਜੀਵੀ, ਉਹ ਆਖ ਰਹੇ ਆ ਕਿ ਜ਼ਿਆਦਾ ਤੋਂ ਜ਼ਿਆਦਾ 7 ਸਾਲ ਦੀ ਮਜੀਠੀਏ ਨੂੰ ਕੈਦ ਹੋ ਸਕਦੀ ਆ। ਹੁਣ ਵੇਖਣਾ ਹੋਵੇਗਾ ਕਿ ਮਜੀਠੀਏ ਦੇ ਜਿਹੜਾ ਪੱਖ ਆ, ਉਹ ਕਿਸ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਪੇਸ਼ ਹੁੰਦਾ, ਉਹ ਬਰੀ ਹੁੰਦੇ ਆ ਜਾਂ ਫਿਰ ਉਹਨਾਂ ਨੂੰ ਜੇਲ੍ਹ ਹੁੰਦੀ ਆ। ਇਹ ਵੇਖਣ ਵਾਲਾ ਆਉਣ ਵਾਲਾ ਸਮਾਂ ਦੱਸੇਗਾ।